ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਜੀ ਵਰਤਾਂ ਵਿੱਚ ਖਾਣ ਵਾਲੇ ਚਾਵਲ ਦੀ ਰੈਸਪੀ। ਇਹ ਚਾਵਲ ਬਹੁਤ ਹੀ ਵਧੀਆ ਟੇਸਟੀ ਲੱਗਦੇ ਨੇ ਜੀ, ਬਹੁਤ ਹੀ ਵਧੀਆ ਤੇ ਬਣ ਕੇ ਤਿਆਰ ਹੋਏ ਨੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਮੇਰੀਆਂ ਵੀਡੀਓਜ਼ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਮੇਰੇ ਚੈਨਲ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ। ਦਹੀਂ ਦੇ ਨਾਲ ਇਹ ਚਾਵਲ ਬਹੁਤ ਹੀ ਟੇਸਟੀ ਲੱਗਦੇ ਨੇ ਜੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾਇਓ ਤੇ ਖਾਇਓ। ਚਲੋ ਜੀ, ਚਾਵਲ ਬਣਾਉਣ ਦੀ ਰੈਸਪੀ ਕਰਦੇ ਹਾਂ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਸੌਂਕੇ ਦੇ ਚੌਲ, ਇਹਨੂੰ ਸਮਾਕ ਵੀ ਕਹਿੰਦੇ ਆ ਜੀ। ਇਹ ਚੌਲ ਜਿਹੜੇ ਆ ਵਰਤਾਂ ਵਿੱਚ ਬਣਾਏ ਜਾਂਦੇ ਨੇ। ਆਪਾਂ ਵਰਤਾਂ ਵਾਲੇ ਚੌਲ ਬਣਾਉਣ ਜਾ ਰਹੇ ਹਾਂ ਜੀ। ਤੇ ਇਹਨੂੰ ਆਪਾਂ ਮੈਂ ਇੱਕ ਕੌਲੀ ਤੋਂ ਥੋੜ੍ਹੇ ਜਿਹੇ ਘੱਟ ਜਿਹੜੇ ਚਾਵਲ ਲਏ ਨੇ, ਇਹਨੂੰ ਮੈਂ ਦੋ ਤਿੰਨ ਪਾਣੀਆਂ ਵਿੱਚ ਚੰਗੀ ਤਰ੍ਹਾਂ ਧੋ ਲਵਾਂਗੀ। ਚਾਵਲ ਮੈਂ ਧੋ ਲਏ ਨੇ ਜੀ। ਇੱਧਰ ਕੜਾਈ ਮੈਂ ਰੱਖ ਲਈ ਹੈ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਦੋ ਕੁ ਚਮਚ ਦੇਸੀ ਘਿਓ। ਅਗਰ ਤੁਸੀਂ ਵਰਤ ਲਈ ਬਣਾ ਰਹੇ ਹੋ ਤਾਂ ਤੁਸੀਂ ਦੇਸੀ ਘਿਓ ਹੀ ਵਰਤਿਓ। ਸੋ ਆਪਾਂ ਤਾਂ ਵੈਸੇ ਵਰਤ ਤੋਂ ਪਹਿਲਾਂ ਬਣਾ ਰਹੇ ਹਾਂ, ਆਪਾਂ ਫਿਰ ਵੀ ਤੁਹਾਨੂੰ ਦੇਸੀ ਘਿਓ ਪਾ ਕੇ ਹੀ ਬਣਾ ਕੇ ਹੀ ਦੱਸਦੇ ਹਾਂ। ਵੈਸੇ ਸਰ੍ਹੋਂ ਦੇ ਤੇਲ ਵਿੱਚ ਵੀ ਬਣ ਜਾਂਦੇ ਆ। ਵਰਤ ਲਈ ਤੁਸੀਂ ਦੇਸੀ ਘਿਓ ਦੀ ਵਰਤੋਂ ਹੀ ਕਰਿਓ। ਇੱਧਰ ਘਿਓ ਆਪਣਾ ਮੈਲਟ ਹੋ ਗਿਆ ਜੀ। ਇਹਦੇ ਵਿੱਚ ਪਾਵਾਂਗੇ ਇੱਕ ਚਮਚ ਆਪਾਂ ਜੀਰੇ ਦਾ। ਜੀਰੇ ਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਜੀ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਤਿੰਨ ਚਾਰ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਅਗਰ ਤੁਸੀਂ ਘੱਟ ਖਾਂਦੇ ਹੋ ਤਾਂ ਘੱਟ ਪਾ ਲਿਓ। ਥੋੜ੍ਹਾ ਜਿਹਾ ਅਦਰਕ ਬਰੀਕ ਕੱਟ ਕੇ ਪਾਵਾਂਗੇ। ਸੇਕ ਆਪਾਂ ਨੇ ਘੱਟ ਕਰ ਲਿਆ ਹੈ ਜੀ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਦੋ ਮੀਡੀਅਮ ਸਾਈਜ਼ ਦੇ ਬਰੀਕ ਕੱਟੇ ਹੋਏ ਆਲੂ। ਆਲੂ ਪਾਉਣ ਦੇ ਨਾਲ ਚੌਲਾਂ ਦਾ ਸਵਾਦ ਜਿਹੜਾ ਹੈ ਬਹੁਤ ਵਧੀਆ ਆਉਂਦਾ ਹੈ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਦੇ ਨਾਲ ਹੀ ਪਾ ਦਾਂਗੇ ਆਪਾਂ ਸੇਂਧਾ ਨਮਕ। ਵਰਤ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਸੇਂਧੇ ਨਮਕ ਦੀ ਹੀ ਵਰਤੋਂ ਕਰਿਓ। ਵੈਸੇ ਅਸੀਂ ਘਰ ਵਿੱਚ ਸੇਂਧਾ ਨਮਕ ਹੀ ਵਰਤਦੇ ਹਾਂ। ਸਵਾਦ ਅਨੁਸਾਰ ਤੁਸੀਂ ਨਮਕ ਪਾ ਲਿਓ। ਘੱਟ ਸੇਕ ਦੇ ਉੱਤੇ ਹੁਣ ਆਪਾਂ ਆਲੂਆਂ ਨੂੰ ਥੋੜ੍ਹਾ ਜਿਹਾ ਸੌਫਟ ਕਰਾਂਗੇ। ਘੱਟ ਸੇਕ ਦੇ ਉੱਤੇ ਆਪਾਂ ਇਹਨੂੰ ਢੱਕ ਕੇ ਥੋੜ੍ਹੀ ਜਿਹੀ ਦੇਰ ਸੌਫਟ ਹੋਣ ਦੇਵਾਂਗੇ। ਹਾਂਜੀ, ਇੱਧਰ ਆਲੂ ਆਪਣੇ ਚੰਗੀ ਤਰ੍ਹਾਂ ਸੌਫਟ ਹੋ ਗਏ ਆ। ਹੁਣ ਇਹਦੇ ਵਿੱਚ ਆਪਾਂ ਧੋਤੇ ਹੋਏ ਚਾਵਲ ਪਾ ਦੇਵਾਂਗੇ।
ਚਾਵਲ ਪਾਉਣ ਤੋਂ ਬਾਅਦ ਹੁਣ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਚਾਰ ਗੁਣਾ ਪਾਣਾ ਏ। ਇਹ ਜਿਹੜੇ ਜਿਹੜਾ ਆਪਾਂ ਜਿਹੜੇ ਆਪਾਂ ਚਾਵਲ ਨੋਰਮਲ ਬਣਾਉਂਦੇ ਉਹਨਾਂ ਵਿੱਚ ਦੁੱਗਣਾ ਪਾਣੀ ਪੈਂਦਾ, ਇਸ ਚਾਵਲ ਵਿੱਚ ਜਿਹੜਾ ਪਾਣੀ ਆ ਚਾਰ ਗੁਣਾ ਪੈਂਦਾ ਹੈ ਜੀ। ਸੋ ਆਪਾਂ ਨੇ ਜਿਹੜੀ ਕੌਲੀ ਦੇ ਵਿੱਚ ਚਾਵਲ ਮਾਪੇ ਸਨ, ਆਪਾਂ ਉਹ ਵਾਲੀਆਂ ਕੌਲੀਆਂ ਚਾਰ ਪਾ ਦਾਂਗੇ। ਆਪਾਂ ਨੇ ਕੌਲੀ ਜਿਹੜੀ ਹੈ ਚਾਵਲਾਂ ਦੀ ਊਣੀ ਰੱਖੀ ਸੀ ਥੋੜ੍ਹੀ ਜਿਹੀ, ਉਵੇਂ ਹੀ ਆਪਾਂ ਊਣਾ ਰੱਖ ਕੇ ਇਹਨੂੰ ਚਾਰ ਕੌਲੀਆਂ ਦੇ ਵਿੱਚ ਪਾਣੀ ਦੀਆਂ ਪਾ ਦਾਂਗੇ। ਇਹਦੇ ਵਿੱਚ ਪਾਣੀ ਥੋੜ੍ਹਾ ਤੁਸੀਂ ਵੱਧ ਵੀ ਪਾ ਸਕਦੇ ਹੋ, ਚੱਲ ਜੇਗਾ, ਖਿਚੜੀ ਟਾਈਪ ਬਣ ਜਾਣਗੇ। ਘੱਟ ਪਾਣੀ ਇਹਦੇ ਵਿੱਚ ਨਹੀਂ ਚੱਲਣਾ ਜੀ, ਵੱਧ ਪਾਣੀ ਇਹਦੇ ਵਿੱਚ ਪੈ ਸਕਦਾ ਹੈ, ਪਰ ਆਪਾਂ ਇਹਦੇ ਵਿੱਚ ਚਾਰ ਗੁਣਾ ਪਾਣੀ ਪਾ ਲਿਆ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪੱਕਣ ਦੇਵਾਂਗੇ। ਆਪਾਂ ਇਹਨਾਂ ਨੂੰ ਐਵੇਂ ਅੱਧਾ ਕੁ ਢੱਕ ਦਾਂਗੇ ਤੇ ਸੇਕ ਆਪਾਂ ਘੱਟ ਹੀ ਰੱਖਿਆ ਹੋਇਆ ਹੈ। ਚਾਵਲ ਤੁਸੀਂ ਦੇਖ ਸਕਦੇ ਹੋ ਜੀ ਬਣ ਕੇ ਬਿਲਕੁਲ ਤਿਆਰ ਆ। ਇਸ ਤਰੀਕੇ ਦੇ ਨਾਲ ਇਹ ਚਾਵਲ ਬਣਦੇ ਨੇ ਜੀ। ਇਹਦੇ ਵਿੱਚ ਹੁਣ ਪਾ ਦੇਵਾਂਗੇ ਆਪਾਂ ਹਰਾ ਧਨੀਆ ਬਰੀਕ ਕੱਟਿਆ ਹੋਇਆ। ਗੈਸ ਕਰ ਦੇਵਾਂਗੇ ਜੀ ਆਪਾਂ ਬੰਦ। ਇਹਨੂੰ ਹੁਣ ਆਪਾਂ ਦੋ ਕੁ ਮਿੰਟ ਢੱਕ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਜੀ ਚਾਵਲ ਆਪਣੇ ਬਣ ਕੇ ਬਿਲਕੁਲ ਤਿਆਰ ਨੇ। ਹੁਣ ਇਹਨਾਂ ਨੂੰ ਆਪਾਂ ਕਰਾਂਗੇ ਜੀ ਸਰਵ। ਵੈਸੇ ਨਾ ਇਹ ਚਾਵਲ ਜਿਹੜੇ ਆ ਜੇ ਠੰਡੇ ਖਾਣੇ ਵਿੱਚ ਟੇਸਟੀ ਨਹੀਂ ਲੱਗਦੇ ਹੈਗੇ, ਇਹਨਾਂ ਨੂੰ ਆਪਾਂ ਗਰਮ ਗਰਮ ਸਰਵ ਕਰਾਂਗੇ। ਇਹਨਾਂ ਨੂੰ ਆਪਾਂ ਦਹੀਂ ਦੇ ਨਾਲ ਖਾਵਾਂਗੇ ਜੀ। ਤੁਸੀਂ ਇਹਦੇ ਨਾਲ ਫਲਾਹਾਰੀ ਆਲੂ ਦੀ ਸਬਜ਼ੀ ਵੀ ਲੈ ਸਕਦੇ ਹੋ। ਅਗਲੀਆਂ ਵੀਡੀਓ ਦੇ ਵਿੱਚ ਆਪਾਂ ਫਲਾਹਾਰੀ ਆਲੂ ਦੀ ਸਬਜ਼ੀ ਅਤੇ ਵਰਤ ਵਾਲੀਆਂ ਟਿੱਕੀਆਂ ਉਹ ਵਾਲੀਆਂ ਲੈ ਕੇ ਆਵਾਂਗੇ ਜੀ। ਚਾਵਲ ਦੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।